ਸਾਰਿਆਂ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Yadu Education ਦੇ YouTube channel ਤੇ। ਆਵਾਜ਼ ਅਤੇ ਵਿਜ਼ੀਬਿਲਟੀ ਇੱਕ ਵਾਰ ਕਨਫਰਮ ਕਰ ਸੌਰੀ ਕਨਫਰਮ ਕਰ ਦਿਓ ਜੀ ਕਿ ਮੇਰੀ ਆਵਾਜ਼ ਅਤੇ ਵਿਜ਼ੀਬਿਲਟੀ ਤੁਹਾਡੇ ਤੱਕ ਪਹੁੰਚ ਰਹੀ ਹੈ ਜੀ। ਇਸ ਤੋਂ ਬਾਅਦ ਅਸੀਂ ਕਲਾਸ ਜਿਹੜੀ ਸਟਾਰਟ ਕਰਦੇ ਹਾਂ। ਚਲੋ, ਕਲੀਅਰ ਹੈ ਜੀ? ਠੀਕ ਹੈ, ਚਲੋ okay, all good, all good ਹੈ ਤਾਂ ਫਿਰ ਆਪਾਂ ਸਟਾਰਟ ਕਰਦੇ ਹਾਂ ਜੀ ਸਾਡੇ ਐਮ ਸੀ ਕਿਊ। ਇੱਕ ਇਨਫੋਰਮੇਸ਼ਨ ਹੈਗੀ ਵੀ ਜੇਕਰ ਤੁਸੀਂ ਸਾਡੇ ਕੋਲ ਆਫਲਾਈਨ ਮੋਡ ਦੇ ਵਿੱਚ ਬੈਚ ਲੈ ਰਹੇ ਹੋਗੇ, ਠੀਕ ਹੈ, ਤਾਂ ਸਾਡੇ ਆਫਲਾਈਨ ਬੈਚ ਦੇ ਵਿੱਚ ਅਸੀਂ ਕੁਝ ਸ਼ਰਤਾਂ ਦੇ ਨਾਲ ਤੁਹਾਡੀ ਐਡਮਿਸ਼ਨ ਜਿਹੜੀ ਲੈ ਰਹੇ ਹੈਗੇ, ਤੇ ਉਹ ਜਿਹੜੀਆਂ ਸ਼ਰਤਾਂ ਨੇਗੀਆਂ, ਸ਼ਰਤਾਂ ਦੇ ਵਿੱਚ ਜੇਕਰ ਤੁਸੀਂ ਪੇਪਰ ਪਾਸ ਕਰਦੇ ਹੋ ਉਸ ਤੋਂ ਬਾਅਦ ਹੀ ਅਸੀਂ ਤੁਹਾਡੇ ਤੋਂ ਜਿਹੜੀ ਫੀਸ ਹੈ, ਸਾਡੀ ਬਣਦੀ ਫੀਸ ਹੈ ਜਿਹੜੀ, ਉਹ ਲਵਾਂਗੇ। ਅਦਰਵਾਈਜ਼ ਤੁਹਾਨੂੰ ਕੋਈ ਵੀ ਫੀਸ ਹੈ ਜਿਹੜੀ ਦੇਣ ਦੀ ਲੋੜ ਨਹੀਂ ਜੇਕਰ ਤੁਸੀਂ ਪਾਸ ਨਹੀਂ ਹੁੰਦੇ। ਤਾਂ ਉਹਦੇ ਵਾਸਤੇ ਕੁਝ ਸ਼ਰਤਾਂ ਨੇਗੀਆਂ ਜਿਹੜੀਆਂ ਕਿ ਤੁਸੀਂ ਸਾਡੇ ਸੈਂਟਰ ਤੇ ਆ ਕੇ ਉਹ ਡਿਸਕਸ ਕਰ ਸਕਦੇ ਹੋਗੇ। ਸਾਡਾ ਸੈਂਟਰ ਹੈ ਜਿਹੜਾ ਉਹ ਨੇੜੇ bus stand, Royal City Road, petrol pump ਦੇ ਨਾਲ ਵਾਲੀ ਗਲੀ, ਬੁਢਲਾਡਾ। ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ ਸਾਡਾ ਸੰਪਰਕ ਨੰਬਰ ਹੈਗਾ। ਇਸ ਨੰਬਰ ਤੇ ਕਾਲ ਕਰਕੇ ਵੀ ਤੁਸੀਂ ਆ ਸਕਦੇ ਹੋ। ਚਲੋ ਜੀ, ਸਟਾਰਟ ਕਰੀਏ। ਫਰਸਟ ਕੁਐਸਚਨ ਕੀ ਕਹਿੰਦਾ ਹੈਗਾ? ਚਲੋ ਜੀ, ਵਾਯੂਮੰਡਲ ਵਿੱਚ ਤਾਪ ਦੇ ਸੰਚਲਨ ਦੇ ਸੰਬੰਧ ਵਿੱਚ ਹੇਠ ਲਿਖੇ ਜੋੜਿਆਂ ਤੇ ਵਿਚਾਰ ਕਰਨਾ ਹੈਗਾ, ਠੀਕ ਹੈ। ਤਾਪ ਦਾ ਸੰਚਲਨ ਹੋ ਰਿਹਾ, ਯਾਨੀ ਕਿ ਹਵਾਵਾਂ ਦਾ ਸੰਚਲਨ ਹੋ ਰਿਹਾ ਹੈਗਾ, ਠੀਕ ਹੈ। ਤਾਂ ਸਾਨੂੰ ਇਹਦੇ ਵਿੱਚ ਜਿਹੜੇ ਜੋੜੇ ਨੇਗੇ ਵੀ ਆਹ ਫਲਾਣੀ ਹਵਾ ਹੈ ਜਾਂ ਤਾਪ ਹੈਗਾ, ਇਹ ਇੱਕ ਥਾਂ ਤੋਂ ਦੂਸਰੇ ਥਾਂ ਤੇ ਜਾ ਰਹੀ ਹੈਗੀ, ਤਾਂ ਇਸ ਨੂੰ ਕੀ ਕਿਹਾ ਜਾਂਦਾ ਹੈਗਾ? ਅਗਲੀ ਹੈ, ਠੀਕ ਹੈ, ਸੈਕਿੰਡ। ਪਹਿਲੀ ਕੀ ਕਹਿੰਦਾ? ਕਹਿੰਦਾ ਧਰਤੀ ਦੇ ਸੰਪਰਕ ਵਿੱਚ ਆਉਣ ਵਾਲੀ ਵਾਯੂਮੰਡਲ ਦੀ ਪਰਤ ਦਾ ਗਰਮ ਹੋਣਾ, ਯਾਨੀ ਕਿ ਜਿਹੜੀ ਧਰਤੀ ਜਿਹੜੀ ਪਰਤ ਹੈਗੀ।
ਠੀਕ ਹੈ ਜੀ। ਚਲੋ, ਧਰਤੀ ਦੀ ਪਰਤ ਹੈ, ਪਰਤ ਦੇ ਨੇੜੇ ਸਭ ਤੋਂ ਪਹਿਲਾਂ ਜਿਹੜੀ ਸੰਪਰਕ ਦੇ ਵਿੱਚ ਆਉਂਦੀ ਹੈਗੀ, ਉਸ ਨੂੰ ਅਸੀਂ ਕੀ ਕਹਿੰਦੇ ਆ? ਕੀ ਕਹਿੰਦੇ ਆ ਜੀ? ਚਾਲਨ ਵਿਧੀ ਕਹਿੰਦੇ ਆ। ਕੀ ਕਹਿੰਦੇ ਆ? ਇਹ ਕਹਿੰਦਾ ਚਾਲਨ ਵਿਧੀ ਕਹਿੰਦੇ ਆ, ਕੰਡਕਸ਼ਨ ਕਹਿੰਦੇ ਆ। ਦੂਸਰਾ ਕਹਿੰਦਾ ਵਾਯੂਮੰਡਲ ਦੇ ਲੰਬਵਤ ਤਾਪਨ ਦੀ ਪ੍ਰਕਿਰਿਆ, ਵਾਯੂਮੰਡਲ ਦੇ ਲੰਬਵਤ ਤਾਪਨ ਦੀ ਪ੍ਰਕਿਰਿਆ ਕੀ ਹੁੰਦੀ ਹੈ? ਕਨਵੈਕਸ਼ਨ ਅਖਵਾਉਂਦੀ ਹੈ। ਹਵਾ ਦੇ ਹੌਰੀਜ਼ੌਂਟਲ ਸੰਚਲਨ ਤੋਂ ਤਾਪ ਦਾ ਸਥਾਨਾਂਤਰਣ, ਹਵਾ ਦੇ ਜਿਹੜਾ ਕਿ ਸਾਡਾ ਹੌਰੀਜ਼ੌਂਟਲ ਹੁੰਦਾ ਹੈਗਾ, ਉਹਨੂੰ ਕੀ ਕਹਿੰਦੇ ਅਸੀਂ? ਐਡਵੈਕਸ਼ਨ ਕਹਿੰਦੇ ਆ। ਸਹੀ ਜੋੜਾ ਦੱਸਣਾ ਸੀਗਾ ਜੀ। ਕੀ ਕਹਾਂ, ਕੀ ਕਹਾਂ ਪਹਿਲੇ ਕੁਐਸਚਨ ਦੇ? ਹੂੰ ਵੈਰੀ ਗੁੱਡ। ਚਲੋ, ਜਿਨ੍ਹਾਂ ਨੇ ਆਨਸਰ ਦਿੱਤਾ ਡੀ, ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ, ਤਿੰਨੇ ਸਾਡੇ ਸਹੀ ਨੇਗੇ, ਜੋੜੇ ਸਾਡੇ ਸਹੀ ਨੇਗੇ। ਧਰਤੀ ਦੇ ਨੇੜੇ ਜਿਹੜਾ ਵਾਯੂਮੰਡਲ ਦੇ ਦੁਆਰਾ ਵਾਯੂਮੰਡਲ ਦੇ ਵਿੱਚ ਜਿਹੜਾ ਤਾਪਣ ਹੁੰਦਾ ਹੈਗਾ, ਗਰਮ ਹੁੰਦਾ ਸਾਡਾ ਵਾਯੂਮੰਡਲ, ਉਹਦੇ ਵਿੱਚ ਕੀ ਹੁੰਦਾ ਹੈਗਾ? ਕੰਡਕਸ਼ਨ ਹੁੰਦੀ ਹੈ, ਉਹਨੂੰ ਚਾਲਨ ਵਿਧੀ ਕਹਿੰਦੇ ਅਸੀਂ। ਠੀਕ ਹੈ, ਉਸ ਤੋਂ ਬਾਅਦ ਜਿਹੜੀਆਂ ਹੌਰੀਜ਼ੌਂਟਲ ਹੁੰਦੀ ਹੈਗੀ, ਸੌਰੀ ਹੌਰੀਜ਼ੌਂਟਲ ਹੁੰਦੀ ਹੈਗੀ, ਉਹਨੂੰ ਅਸੀਂ ਐਡਵੈਕਸ਼ਨ ਕਹਿੰਦੇ ਹਾਂ। ਉਹਦੇ ਦੁਆਰਾ ਸਾਡਾ ਜਿਹੜਾ ਤਾਪ ਹੈ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਕੀ ਹੁੰਦਾ, ਸਥਾਨਾਂਤਰ ਹੁੰਦਾ ਹੈਗਾ। ਜਿਹੜੀ ਸਾਡੀ ਲੰਬਵਤ ਹੁੰਦੀ ਹੈ, ਪਰਪੈਂਡੀਕੂਲਰ ਹੁੰਦੀ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਕਨਵੈਕਸ਼ਨ ਕਹਿੰਦੇ ਜੀ। ਠੀਕ ਹੈ ਜੀ। ਚਲੋ, ਆਨਸਰ ਕੀ ਹੋ ਜੂ ਸਾਡਾ? ਇੱਕ, ਦੋ ਅਤੇ ਤਿੰਨ ਸਾਡਾ ਆਨਸਰ ਸਹੀ ਹੈਗਾ। ਸੈਕੰਡ ਕੁਐਸਚਨ ਜੀ, ਇੱਕ ਮਿੰਟ ਪੜੋ ਜੀ ਕੁਐਸਚਨ, ਮੈਂ ਜਸਟ ਹੁਣੀ ਆਇਆ ਜੀ। ਹੈ ਪੜੋ, ਕਰਤਾ ਕੰਮ, ਹੋਰ ਤਾਂ ਨਹੀਂ ਚੱਕੀ ਫਿਰਦੇ ਆਨਸਰ? ਚਲੋ, ਆਨਸਰ ਸਾਹਮਣੇ ਲਿਖਿਆ ਹੋਇਆ ਸੀ, ਫਿਰ ਵੀ ਬੰਦੇ ਨੇ ਗਲਤ ਕਰ ਦਿੱਤਾ। ਕਿਸੇ ਵਸਤੂ ਦੀ ਸਤ੍ਹਾ ਤੇ ਪਹੁੰਚਣ ਵਾਲੇ ਵਿਕਰਨਾਂ ਦੇ ਜਿੰਨੇ ਭਾਗ ਤੇ ਵਾਪਸ ਪਰਿਵਰਤਨ ਹੋ ਜਾਂਦਾ ਹੈ, ਉਸ ਨੂੰ ਉਸ ਕੀ ਕਿਹਾ ਜਾਂਦਾ ਹੈ? ਜਿਹੜਾ ਤਾਪ ਹੈ, ਤਾਪ ਆਉਂਦਾ ਹੈਗਾ, ਪਰ ਤਾਪ ਹੈ ਜਿਹੜਾ ਇਹਦੀ ਸਤ੍ਹਾ ਦੇ ਕਾਰਨ, ਇਹ ਜਿਹੜੀ ਸਤ੍ਹਾ ਹੈਗੀ, ਇਹ ਸਤ੍ਹਾ ਇਹਨੂੰ ਕੀ ਕਰ ਦਿੰਦੀ ਹੈ? ਰਿਫਲੈਕਟ ਕਰ ਦਿੰਦੀ ਹੈ। ਇਸ ਸਤ੍ਹਾ ਨੂੰ ਕੀ ਕਹਿੰਦੇ ਆ ਅਸੀਂ? ਉਸ ਨੂੰ ਉਸ ਦਾ ਕੀ ਕਹਿੰਦੇ ਆ ਅਸੀਂ? ਐਲਵੀਡੋ ਕਹਿੰਦੇ ਆ। ਐਲਵੀਡੋ ਕੀ ਹੁੰਦਾ ਹੈਗਾ? ਐਲਵੀਡੋ ਉਹ ਹੁੰਦਾ ਹੈਗਾ ਜਿਹੜਾ ਕਿ ਕਿਸੇ ਤਾਪ ਨੂੰ ਕੀ ਕਰ ਦਿੰਦਾ ਹੈਗਾ? ਰਿਫਲੈਕਟ ਕਰ ਦਿੰਦਾ ਹੈ। ਐਗਜ਼ਾਮਪਲ ਮੈਂ ਦੇ ਦਾਂ ਤੁਹਾਨੂੰ, ਸਾਡੇ ਹਿਮ ਗਲੇਸ਼ੀਅਰ, ਜਿਹੜੇ ਸਾਡੇ ਹਿਮਨਦ ਨੇਗੇ, ਗਲੇਸ਼ੀਅਰ ਨੇਗੇ, ਉਹ ਚਿੱਟੀ ਬਰਫ਼ ਨਾਲ ਢਕੇ ਹੋਏ ਨੇਗੇ, ਬਰਫ਼ ਦੇ ਨਾਲ ਢਕੇ ਹੋਏ ਨੇ, ਜੋ ਕਿ ਚਿੱਟੇ ਰੰਗ ਦੀ ਹੁੰਦੀ ਹੈਗੀ। ਉਹਨਾਂ ਦੇ ਉੱਪਰ ਜਿੰਨਾ ਵੀ ਸੂਰਜ ਦਾ ਤਾਪ ਪਊਗਾ, ਉਹ ਤਾਪ ਨੂੰ ਕੀ ਕਰ ਦੂਗਾ? ਰਿਫਲੈਕਟ ਕਰ ਦੂਗਾ। ਦੂਸਰੀ ਐਗਜ਼ਾਮਪਲ ਮੈਂ ਤੁਹਾਨੂੰ ਦੇ ਦਾਂ ਵੀ ਤੁਸੀਂ ਗਰਮੀਆਂ ਦੇ ਵਿੱਚ, ਸਾਡਾ ਜਿਹੜਾ ਗਰਮੀ ਦਾ ਸੀਜ਼ਨ ਹੁੰਦਾ ਹੈਗਾ, ਤਾਂ ਗਰਮੀ ਦੇ ਸੀਜ਼ਨ ਵਿੱਚ ਕਿਹਾ ਜਾਂਦਾ ਹੈਗਾ ਵੀ ਤੁਸੀਂ ਜਿਹੜੇ ਕੱਪੜੇ ਨੇਗੇ ਉਹ ਵਾਈਟ ਕਲਰ ਦੇ ਪਾਓ, ਵਾਈਟ ਕਲਰ ਦੇ ਪਾਓ। ਵਾਈਟ ਕਲਰ ਕੀ ਕਰਦਾ ਹੈਗਾ? ਤਾਪ ਨੂੰ ਕੀ ਕਰਦਾ ਹੈਗਾ? ਵਿਖੇਰਦਾ ਹੈ, ਯਾਨੀ ਕਿ ਉਹਨੂੰ ਕੀ ਕਰ ਦਿੰਦਾ ਹੈ? ਵਿਖੇਰਦਾ ਹੈਗਾ, ਵੰਡ ਦਿੰਦਾ ਹੈਗਾ। ਪਰ ਜੇਕਰ ਤੁਸੀਂ ਕਾਲੇ ਕੱਪੜੇ ਪਾਓਗੇ, ਕਾਲੇ ਕੱਪੜੇ ਪਾਓਗੇ ਤਾਂ ਉਹ ਕੀ ਕਰੂਗਾ ਜੀ? ਉਹਨੂੰ ਐਬਜ਼ੌਰਬ ਕਰੂਗਾ, ਐਬਜ਼ੌਰਬ ਕਰੂਗਾ। ਤਾਂ ਐਲਵੀਡੋ ਉਹ ਹੈ ਜਿਹੜਾ ਕਿ ਤਾਪ ਨੂੰ ਕੀ ਕਰ ਦਿੰਦਾ ਹੈ? ਰਿਫਲੈਕਟ ਕਰ ਦਿੰਦਾ ਹੈਗਾ। ਕਿਸੇ ਵਸਤੂ ਦੀ ਸਤ੍ਹਾ ਤੇ ਪਹੁੰਚਣ ਵਾਲੇ ਵਿਕਰਨਾਂ ਦੇ ਜਿੰਨੇ ਭਾਗ ਤੇ ਵਾਪਸ ਪਰਿਵਰਤਨ ਹੋ ਜਾਂਦਾ ਹੈ, ਉਸ ਨੂੰ ਉਸ ਦਾ ਕੀ ਕਿਹਾ ਜਾਂਦਾ ਹੈ? ਐਲਵੀਡੋ ਕਿਹਾ ਜਾਂਦਾ ਹੈ ਜੀ। ਚਲੋ ਵੈਰੀ ਗੁੱਡ ਬਾਈ। ਤੀਜਾ ਕੁਐਸਚਨ ਜੀ, ਸਮਤਾਪ ਰੇਖਾਵਾਂ, ਸਮਾਨ ਤਾਪ ਵਾਲੀਆਂ ਰੇਖਾਵਾਂ, ਠੀਕ ਹੈ, ਸਮਤਾਪ ਰੇਖਾਵਾਂ ਦਾ ਦੱਖਣੀ ਗੋਲਾਰਧ ਦੀ ਬਜਾਏ ਉੱਤਰੀ ਗੋਲਾਰਧ ਦੇ ਵਿੱਚ ਜ਼ਿਆਦਾ ਵਿਚਲਣ ਹੁੰਦਾ ਹੈ। ਕਿਉਂ ਹੁੰਦਾ ਹੈ? ਇਸ ਦਾ ਮੁੱਖ ਕਾਰਨ ਹੈ, ਕੀ ਕਾਰਨ ਹੈ ਜੀ? ਉੱਤਰੀ ਗੋਲਾਰਧ ਦੇ ਵਿੱਚ ਜੰਗਲਾਂ ਦਾ ਪ੍ਰਤੀਸ਼ਤ ਦੱਖਣੀ ਗੋਲਾਰਧ ਤੋਂ ਜ਼ਿਆਦਾ ਹੈ। ਦੱਖਣੀ ਗੋਲਾਰਧ ਦੀ ਬਜਾਏ ਉੱਤਰੀ ਗੋਲਾਰਧ ਦੇ ਵਿੱਚ ਸਥਲੀ ਭਾਗ ਜ਼ਿਆਦਾ ਹੈ। ਦੱਖਣੀ ਗੋਲਾਰਧ ਦਾ ਤਾਪਮਾਨ ਉੱਤਰੀ ਗੋਲਾਰਧ ਤੋਂ ਜ਼ਿਆਦਾ ਹੁੰਦਾ ਹੈ, ਜਾਂ ਫਿਰ ਉਪਰੋਕਤ ਸਾਰੇ ਦੇ ਸਾਰੇ ਨੇ। ਜਲਦੀ ਜਲਦੀ ਆਨਸਰ ਦਿਓ ਜੀ। ਧਿਆਨ ਨਾਲ ਕੁਐਸਚਨ ਨੂੰ ਸਮਝਿਆ ਕਰੋ ਵੀ ਪੁੱਛ ਕੀ ਰਿਹਾ, ਮਰਮ ਕੀ ਹੈ ਕੁਐਸਚਨ ਦੇ, ਠੀਕ ਹੈ। ਕੁਐਸਚਨ ਨੂੰ ਧਿਆਨ ਨਾਲ ਪੜ੍ਹਨ ਤੋਂ ਬਾਅਦ ਆਪਸ਼ਨਾਂ ਨੂੰ ਧਿਆਨ ਨਾਲ ਦੇਖਿਆ ਜਾਵੇ, ਪੜ੍ਹਿਆ ਜਾਵੇ, ਉਸ ਤੋਂ ਬਾਅਦ ਆਨਸਰ ਹੈ ਜਿਹੜਾ ਟਾਈਪ ਕਰਕੇ ਭੇਜਿਆ ਜਾਵੇ। ਚਲੋ ਵੈਰੀ ਗੁੱਡ। ਆਨਸਰ ਕੀ ਹੋਊਗਾ ਜੀ? ਦੱਖਣੀ ਗੋਲਾਰਧ ਦੇ ਵਿੱਚ ਸਾਡਾ ਜਿਹੜਾ ਸਥਲੀ ਭਾਗ ਹੈਗਾ ਉਹ ਕੰਪੈਰੀਜ਼ਨ ਟੂ ਉੱਤਰੀ ਗੋਲਾਰਧ ਦੇ ਕੀ ਹੈਗਾ? ਘੱਟ ਹੈਗਾ, ਠੀਕ ਹੈ। ਉੱਤਰੀ ਗੋਲਾਰਧ ਦੇ ਵਿੱਚ ਸਥਲੀ ਭਾਗ ਕੀ ਹੈ? ਜ਼ਿਆਦਾ ਹੈਗਾ, ਜਦਕਿ ਦੱਖਣੀ ਗੋਲਾਰਧ ਦੇ ਵਿੱਚ ਸਾਨੂੰ ਪਾਣੀ ਦੀ ਬਹੁਤਾਤ ਹੈ ਜਿਹੜੀ ਜ਼ਿਆਦਾ ਹੁੰਦੀ ਹੈਗੀ, ਜਿਹਦੇ ਕਰਕੇ ਸਾਨੂੰ ਜਿਹੜੀਆਂ ਸਾਡੀਆਂ ਸਮਤਾਪ ਰੇਖਾਵਾਂ ਨੇ, ਸਮਾਨ ਤਾਪ ਵਾਲੀਆਂ ਰੇਖਾਵਾਂ ਨੇਗੀਆਂ, ਉਹਨਾਂ ਦਾ ਵਿਚਲਣ ਹੈ ਜਿਹੜਾ ਉੱਤਰੀ ਗੋਲਾਰਧ ਦੇ ਵਿੱਚ ਕੀ ਹੋਊਗਾ? ਜ਼ਿਆਦਾ ਹੋਊਗਾ, ਜਦਕਿ ਦੱਖਣੀ ਗੋਲਾਰਧ ਦੇ ਵਿੱਚ ਉਹਨਾਂ ਦਾ ਵਿਚਲਣ ਕੀ ਹੋਊਗਾ? ਬਹੁਤ ਘੱਟ ਹੋਊਗਾ। ਚਲੋ ਅਗਲੇ ਕੁਐਸਚਨ ਤੇ, ਚਾਰ ਨੰਬਰ ਕੁਐਸਚਨ ਹੈ ਜੀ। ਕਹਿੰਦਾ ਕਿਹੜਾ ਕਥਨ ਇਹਨਾਂ ਦੇ ਵਿੱਚੋਂ ਸਹੀ ਹੈ, ਵਿਚਾਰ ਕਰੋ ਜੀ। ਕਹਿੰਦਾ ਉਚਾਈ ਵਿੱਚ ਉਚਾਈ ਦੇ ਵਿੱਚ ਵਾਧੇ ਦੇ ਨਾਲ ਤਾਪਮਾਨ ਦੇ ਵਿੱਚ ਵਾਧਾ, ਵਾਧੇ ਨੂੰ ਤਾਪਮਾਨ ਦਾ ਉਲਟਾ ਕਹਿੰਦੇ ਹਨ, ਯਾਨੀ ਕਿ ਇਹ ਇਨਵਰਜ਼ਨ ਆਫ ਟੈਂਪਰੇਚਰ ਹੈਗਾ, ਇਨਵਰਜ਼ਨ ਆਫ ਟੈਂਪਰੇਚਰ ਹੈਗਾ। ਫਿਰ ਕਹਿੰਦਾ ਭੂਮੱਧ ਰੇਖੀ ਖੇਤਰ ਦੇ ਵਿੱਚ ਤਾਪਮਾਨ ਉਲਟ ਹੋਣ ਦੀ ਘਟਨਾ ਸਾਰਾ ਸਾਲ ਹੁੰਦੀ ਹੈ। ਕਿਹੜਾ ਇਹਨਾਂ ਦੇ ਵਿੱਚੋਂ ਸਹੀ ਹੈ? ਜਲਦੀ ਜਲਦੀ ਦੱਸ ਦਿਓ ਜੀ। ਕਮ ਔਨ, ਕਮ ਔਨ, ਸ਼ਾਬਾਸ਼, ਫਾਸਟ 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 ਆਨਸਰ ਦਿਆ ਕਰੋ। ਹੇਠ ਲਿਖੇ ਕਥਨਾਂ ਤੇ ਵਿਚਾਰ ਕਰੋ। ਉਚਾਈ ਵਿੱਚ ਵਾਧੇ ਦੇ ਨਾਲ ਨਾਲ ਤਾਪਮਾਨ ਦੇ ਵਿੱਚ ਵਾਧੇ ਨੂੰ ਕਹਿੰਦਾ ਤਾਪਮਾਨ ਦਾ ਉਲਟਾ ਕਿਹਾ ਜਾਂਦਾ ਹੈ, ਇਨਵਰਜ਼ਨ ਆਫ ਇਨਵਰਜ਼ਨ ਆਫ ਟੈਂਪਰੇਚਰ ਕਿਹਾ ਜਾਂਦਾ ਹੈਗਾ। ਭੂਮੱਧ ਰੇਖੀ ਖੇਤਰ ਦੇ ਵਿੱਚ ਤਾਪਮਾਨ ਕਹਿੰਦਾ ਉਹ ਉਲਟ ਹੋਣ ਦੀ ਜਿਹੜੀ ਘਟਨਾ ਹੈ ਉਹ ਆਮ ਹੁੰਦੀ ਹੈ, ਯਾਨੀ ਕਿ ਸਾਰਾ ਸਾਲ ਹੁੰਦੀ ਹੈ। ਜਲਦੀ ਜਲਦੀ ਦੱਸ ਦਿਓ। ਸਹੀ ਕਥਨ ਦੱਸਣਾ ਸੀਗਾ। ਸਹੀ ਕਥਨ ਕੀ ਹੈ? ਦੋਨੋਂ ਸਾਡੇ ਸਹੀ ਕਥਨ ਨੇ, ਦੋਨੋਂ ਹੀ ਸਾਡੇ ਸਹੀ ਕਥਨ ਨੇ ਜੀ। ਠੀਕ ਹੈ ਜੀ, ਦੋਨੋਂ ਹੀ ਸਹੀ ਕਥਨ ਨੇ। ਕਿਉਂ? ਆ ਜਿਹੜਾ ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ ਤਾਂ ਤਾਪਮਾਨ ਕਈ ਵਾਰ ਕੀ ਹੋ ਜਾਂਦਾ ਹੈਗਾ? ਘਟ ਜਾਂਦਾ ਹੈਗਾ, ਤਾਂ ਉਸ ਨੂੰ ਅਸੀਂ ਕੀ ਕਹਿੰਦੇ ਨੇ? ਇਨਵਰਜ਼ਨ ਆਫ ਟੈਂਪਰੇਚਰ ਕਹਿ ਦਿੰਦੇ ਹਾਂ ਜੀ। ਚਲੋ, ਐਂ ਹੁੰਦਾ ਹੈ ਜਦੋਂ ਨਹੀਂ ਪੜ੍ਹਦੇ ਸੀ। ਚਲੋ, ਪੰਜ ਨੰਬਰ ਕੁਐਸਚਨ ਜੀ। ਇਹਨਾਂ ਦੇ ਵਿੱਚੋਂ ਕਿਹੜਾ ਕਥਨ ਗਲਤ ਹੈਗਾ? ਇਹਨਾਂ ਦੇ ਵਿੱਚੋਂ ਕਿਹੜਾ ਕਥਨ ਹੈ ਜਿਹੜਾ ਗਲਤ ਹੈਗਾ? ਕਿਹੜਾ ਕਥਨ ਗਲਤ ਹੈਗਾ? ਉਹ ਭਾਈ, ਮੱਖੀ ਬਹਿ ਗਈ ਕੀ ਕਿਤੇ। ਚਲੋ, ਕਿਹੜਾ ਕਥਨ ਗਲਤ ਹੈ ਇਹਨਾਂ ਵਿੱਚੋਂ ਦੱਸ ਦਿਓ ਜੀ ਜਲਦੀ ਜਲਦੀ। ਕਹਿੰਦਾ ਦਿਨ ਅਤੇ ਰਾਤ ਧਰਤੀ ਦੇ ਘੁੰਮਣ ਦਾ ਨਤੀਜਾ ਹਨ। ਕਹਿੰਦਾ ਦਿਨ ਅਤੇ ਰਾਤ ਹੈ ਜਿਹੜਾ, ਸਾਈਡ ਤੇ ਹੋ ਜਾ। ਓਕੇ, ਸੌਰੀ ਸੌਰੀ ਸੌਰੀ। ਲੋ ਜੀ, ਪੜੋ ਜੀ, ਪੜੋ ਤੁਸੀਂ, ਪੜੋ ਜੀ ਸਰ। ਓਕੇ, ਇੰਨਾ ਗੁੱਸਾ ਤਾਂ ਅੱਖਾਂ ਹੀ ਲਾਲ ਕਰ ਲਈਆਂ ਯਾਰ। ਦਿਨ ਅਤੇ ਰਾਤ ਧਰਤੀ ਦੇ ਘੁੰਮਣ ਦਾ ਨਤੀਜਾ ਹਨ। ਦਿਨ ਅਤੇ ਰਾਤ ਹੈ ਕਿਹੜਾ, ਉਹ ਕਹਿੰਦਾ ਧਰਤੀ ਦੇ ਘੁੰਮਣ ਦੇ ਕਾਰਨ ਬਣਦੇ ਨੇ। ਠੀਕ ਹੈ। ਦੂਸਰਾ, ਰੁੱਤਾਂ ਕਹਿੰਦਾ ਧਰਤੀ ਦੇ ਦੁਆਰਾ ਆਪਣੇ ਧੁਰੇ ਦੇ ਝੁਕਾਅ ਦੇ ਨਾਲ ਸੂਰਜ ਦੇ ਚਾਰੇ ਪਾਸੇ ਪਰਿਕਰਮਾ ਦਾ ਨਤੀਜਾ ਹੁੰਦੀਆਂ ਨੇ। ਅੱਛਾ, ਜਦੋਂ ਪੜ੍ਹਦੇ ਹਾਂ ਨਾ ਅਸੀਂ ਗਤੀਆਂ ਪੜ੍ਹਦੇ ਹਾਂ, ਧਰਤੀ ਦੀਆਂ ਗਤੀਆਂ ਪੜ੍ਹਦੇ ਹਾਂ ਨੇ, ਉਦੋਂ ਦੋ ਗਤੀਆਂ ਪੜ੍ਹਦੇ ਹਾਂ, ਇੱਕ ਸਾਡੀ ਘੁੰਮਣ ਗਤੀ, ਇੱਕ ਸਾਡੀ ਪਰਿਕਰਮਣ ਗਤੀ, ਪਰਿਕਰਮਾ ਗਤੀ। ਠੀਕ ਹੈ। ਭੂਮੱਧ ਰੇਖਾ ਤੋਂ ਧਰੂਵਾਂ ਦੇ ਵੱਲ ਜਾਣ ਤੇ ਕਹਿੰਦਾ ਤਾਪਮਾਨ ਦੇ ਵਿੱਚ ਗਿਰਾਵਟ ਆਉਂਦੀ ਹੈ, ਕਿਉਂਕਿ ਪ੍ਰਤੀ ਇਕਾਈ ਖੇਤਰ ਤੇ ਪੈਣ ਵਾਲੀ ਸੌਰ ਊਰਜਾ ਦੇ ਵਿੱਚ ਵੀ ਕਮੀ ਆਉਂਦੀ ਹੈ। ਕੱਲ ਕਰਕੇ ਆਏ ਸੀਗੇ, ਸਾਡਾ ਜਿਹੜਾ ਸੂਰਜ ਦੇ ਐਂਗਲ ਹੈ, ਜਿਹੜਾ ਸੂਰਜ ਦੇ ਕਿਰਨਾਂ ਦਾ ਕੋਣ ਹੈਗਾ, ਉਹ ਸਾਹਮਣੇ ਕੀ ਪਊਗਾ? ਨੱਬੇ ਡਿਗਰੀ ਤੇ ਪਊਗਾ, ਯਾਨੀ ਕਿ ਇੱਥੇ ਕਿਰਨਾਂ ਵੱਧ ਪੈਣਗੀਆਂ ਤੇ ਤਾਪਮਾਨ ਕੀ ਹੋਊਗਾ? ਜ਼ਿਆਦਾ ਹੋਊਗਾ। ਜਿਵੇਂ ਜਿਵੇਂ ਸੂਰਜ ਦੀਆਂ ਕਿਰਨਾਂ ਦਾ ਕੋਣ ਹੈ ਜਿਹੜਾ, ਉਹਦੇ ਵਿੱਚ ਫਲਕਚੁਏਸ਼ਨ ਹੋਊਗਾ, ਫਲਕਚੁਏਸ਼ਨ ਦੇ ਕਾਰਨ ਉੱਥੇ ਕਿਰਨਾਂ ਵੀ ਘੱਟ ਪੈਣਗੀਆਂ ਤੇ ਤਾਪਮਾਨ ਵੀ ਕੀ ਹੋਊਗਾ? ਘੱਟ ਹੋਊਗਾ। ਇਹ ਆਪਸ਼ਨ ਵੀ ਸਹੀ ਹੈ, ਇਹ ਆਪਸ਼ਨ ਵੀ ਸਹੀ ਹੈ, ਇਹ ਆਪਸ਼ਨ ਵੀ ਸਹੀ ਹੈ। ਬਚਦੀ ਕੀ ਹੈ? ਬਚਦੀ ਸਾਡੀ ਕੀ ਹੈ ਜੀ? ਡੀ ਬਚਦੀ ਹੈ।
ਨਹੀਂ ਜੀ, ਭੂਮੱਧ ਰੇਖਾ ਤੇ ਸਭ ਤੋਂ ਤਾਪਮਾਨ ਜ਼ਿਆਦਾ ਨਹੀਂ ਹੁੰਦਾ। ਕਿਉਂ? ਕਿਉਂਕਿ ਭੂਮੱਧ ਰੇਖਾ ਤੇ ਹਵਾਵਾਂ ਬਾਰ-ਬਾਰ ਉੱਪਰ ਉੱਠਦੀਆਂ ਨੇਗੀਆਂ। ਬਾਰ-ਬਾਰ ਉੱਪਰ ਉੱਠਣ ਦੇ ਨਾਲ ਵਾਸ਼ਪੀਕਰਨ ਹੁੰਦਾ ਹੈ। ਵਾਸ਼ਪੀਕਰਨ ਦੇ ਕਾਰਨ ਕੰਡੈਂਸੇਸ਼ਨ ਹੁੰਦਾ ਹੈ। ਕੰਡੈਂਸੇਸ਼ਨ ਦੇ ਕਾਰਨ ਸਾਨੂੰ ਕਲਾਊਡ ਮਿਲਦੇ ਨੇ। ਕਲਾਊਡ ਦੇ ਕਾਰਨ ਉੱਥੇ ਵਰਖਾ ਹੁੰਦੀ ਹੈ, ਜਿਹਦੇ ਕਰਕੇ ਉੱਥੇ ਟੈਂਪਰੇਚਰ ਜਿਹੜਾ ਸਾਨੂੰ ਜ਼ਿਆਦਾ ਨਹੀਂ ਮਿਲਦਾ। ਉੱਥੇ ਸਾਨੂੰ ਔਸਤ ਤਾਪਮਾਨ ਮਿਲਦਾ ਹੈਗਾ, ਲਗਭਗ ਬਾਈ ਤੋਂ ਲੈ ਕੇ ਸਤਾਈ ਡਿਗਰੀ ਸੈਲਸੀਅਸ ਦੇ ਆਸ-ਪਾਸ ਮਿਲਦਾ ਹੈ ਜੀ। ਠੀਕ ਹੈ ਜੀ, ਤਾਪਮਾਨ ਜ਼ਿਆਦਾ ਨਹੀਂ ਹੁੰਦਾ। ਤਾਪਮਾਨ ਜ਼ਿਆਦਾ ਕਿੱਥੇ ਹੁੰਦਾ ਹੈ? ਜਾਂ ਤਾਂ ਕਰਕ ਰੇਖਾ ਤੇ ਹੋਊਗਾ ਜਾਂ ਮਕਰ ਰੇਖਾ ਤੇ ਹੋਊਗਾ। ਚਲੋ, PSTET batch ਦੋ ਹਜ਼ਾਰ ਪੱਚੀ ਦਾ ਫਸਟ ਪੇਪਰ ਅਤੇ ਸੈਕੰਡ ਪੇਪਰ ਸਿਰਫ ਤੇ ਸਿਰਫ ਤੁਹਾਨੂੰ ਉੱਨੀ ਸੌ ਨੜਿੰਨਵੇਂ ਰੁਪਏ ਦੇ ਵਿੱਚ, ਜਿਹਦੇ ਵਿੱਚ ਤੁਹਾਨੂੰ C D P the book free of cost, ਉਹਦੇ ਨਾਲ ਹੀ ਤੁਹਾਨੂੰ ਲਾਈਵ ਅਤੇ ਰਿਕਾਰਡਡ ਸੈਸ਼ਨ ਵੀ ਮਿਲਣਗੇ। ਨਾਲ ਹੀ ਤੁਹਾਨੂੰ N C E R T ਦਾ ਬੈਚ ਅਤੇ S C E R T ਦਾ ਬੈਚ ਹੀ ਫ੍ਰੀ ਆਫ ਕੋਸਟ ਜਿਹੜਾ ਦਿੱਤਾ ਜਾਊਗਾ। ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋਗੇ। ਇਸੇ ਤਰ੍ਹਾਂ ਸਾਡਾ ਮਾਸਟਰ ਕੈਡਰ ਦਾ ਬੈਚ ਹੈਗਾ, ਜੋ ਕਿ ਤੁਹਾਨੂੰ ਸਿਰਫ ਤੇ ਸਿਰਫ ਪੈਂਹਠ ਸੌ ਰੁਪਏ ਦੇ ਵਿੱਚ ਪ੍ਰੋਵਾਈਡ ਕੀਤਾ ਜਾ ਰਿਹਾ ਹੈਗਾ। ਲਾਈਵ ਸੈਸ਼ਨ ਤੇ ਰਿਕਾਰਡਡ ਸੈਸ਼ਨ ਦੇ ਨਾਲ S C E R T batch ਅਤੇ N C E R T batch ਜਿਹੜਾ ਫ੍ਰੀ ਆਫ ਕੋਸਟ ਦਿੱਤਾ ਜਾਊਗਾ। ਨਾਲ ਹੀ ਤੁਹਾਨੂੰ ਹਿਸਟਰੀ ਆਫ ਇੰਡੀਆ ਨੌਂ ਹਜ਼ਾਰ ਪਲੱਸ M C Q ਵਾਲੀ ਬੁੱਕ ਹੈ ਜਿਹੜੀ ਫ੍ਰੀ ਆਫ ਕੋਸਟ ਦਿੱਤੀ ਜਾਊਗੀ ਪੈਂਹਠ ਸੌ ਰੁਪਏ ਦੇ ਵਿੱਚ। ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ ਸਾਡਾ ਸੰਪਰਕ ਨੰਬਰ ਹੈ, ਕਾਲ ਤੁਸੀਂ ਕਰ ਸਕਦੇ ਹੋ। PSTET ਫਸਟ ਪੇਪਰ ਅਤੇ ਸੈਕੰਡ ਪੇਪਰ ਦੀ ਟੈਸਟ ਸੀਰੀਜ਼ ਹੈ ਜਿਹੜੀ ਲਗਭਗ ਸੱਠ ਹਜ਼ਾਰ ਪਲੱਸ M C Q ਨੇਗੇ। ਇਹ ਜਿਹੜੇ ਕੁਐਸਚਨ ਤੁਹਾਡੀ ਤਿਆਰੀ ਵਿੱਚ ਬਹੁਤ ਹੀ ਵਧੀਆ ਇਫਾਜ਼ਾ ਕਰ ਸਕਦੇ ਨੇਗੇ, ਤਾਂ ਇਹ ਤੁਹਾਨੂੰ ਸਿਰਫ ਤੇ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਦੇ ਵਿੱਚ ਪ੍ਰੋਵਾਈਡ ਕੀਤੀ ਜਾ ਰਹੀ ਹੈਗੀ। ਐਕਸਟਰਾ ਜਾਣਕਾਰੀ ਦੇ ਲਈ ਤੁਸੀਂ ਸਾਡੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ। ਸਧਾਰਨ ਤੌਰ ਤੇ ਅਗਲੇ ਕੁਐਸਚਨ ਤੇ ਆਓ ਜੀ। ਕਹਿੰਦਾ, ਸਧਾਰਨ ਤੌਰ ਤੇ ਧਰਤੀ ਦੀ ਸਤ੍ਹਾ ਤੋਂ ਉਚਾਈ ਵਧਣ ਦੇ ਨਾਲ ਤਾਪਮਾਨ ਦੇ ਵਿੱਚ ਗਿਰਾਵਟ ਹੁੰਦੀ ਹੈ, ਕਿਉਂਕਿ ਕਿਉਂਕਿ ਸਧਾਰਨ ਤੌਰ ਤੇ ਕਹਿੰਦਾ ਜਦੋਂ ਅਸੀਂ ਉੱਪਰ ਜਾਂਦੇ ਹੈਗੇ, ਠੀਕ ਹੈ, ਉਚਾਈ ਵਧਣ ਦੇ ਨਾਲ ਟੈਂਪਰੇਚਰ ਕੀ ਹੁੰਦਾ ਹੈਗਾ? ਡਿਕਰੀਜ਼ ਹੁੰਦਾ ਹੈਗਾ। ਕਿਉਂ ਹੁੰਦਾ ਜੀ? ਸਾਡੀਆਂ ਪੰਜ ਪਰਤਾਂ ਨੇਗੀਆਂ, ਠੀਕ ਹੈ, ਪਹਿਲੀ ਪਰਤ, ਦੂਸਰੀ ਪਰਤ, ਤੀਸਰੀ ਪਰਤ, ਚੌਥੀ ਪਰਤ, ਪੰਜਵੀਂ ਪਰਤ। ਮੈਂ ਤੁਹਾਨੂੰ ਇੱਕ ਫਾਰਮੂਲਾ ਦੱਸਿਆ ਸੀਗਾ, ਡੀ ਡੀ ਆਈ। ਪਹਿਲਾ ਟੈਂਪਰੇਚਰ ਕੀ ਹੋਊਗਾ? ਡਿਕਰੀਜ਼ ਹੋਊਗਾ, ਫਿਰ ਇਨਕਰੀਜ਼ ਹੋਊਗਾ, ਫਿਰ ਡਿਕਰੀਜ਼ ਹੋਊਗਾ, ਫਿਰ ਇਨਕਰੀਜ਼ ਹੋਊਗਾ, ਫਿਰ ਇਨਕਰੀਜ਼ ਹੋਊਗਾ, ਯਾਨੀ ਕਿ D D I, D D I, decrease, increase, decrease, increase, ਫਿਰ ਇਨਕਰੀਜ਼। ਠੀਕ ਹੈ, ਉਹੀ ਦੱਸ ਰਿਹਾ ਹੈਗਾ, ਉਹੀ ਪੁੱਛ ਰਿਹਾ ਹੈਗਾ, ਉਚਾਈ ਵਧਣ ਦੇ ਨਾਲ ਕੀ ਹੋਊਗਾ? ਪਹਿਲਾਂ ਤਾਪਮਾਨ ਦੇ ਵਿੱਚ ਗਿਰਾਵਟ ਹੁੰਦੀ ਹੈ, ਕਿਉਂਕਿ ਵਾਯੂਮੰਡਲ ਧਰਤੀ ਦੀ ਸਤ੍ਹਾ ਤੋਂ ਸਿਰਫ ਉੱਪਰ ਦੇ ਵੱਲ ਗਰਮ ਹੋ ਸਕਦਾ ਹੈ। ਦੂਸਰਾ, ਉੱਪਰੀ ਵਾਯੂਮੰਡਲ ਦੇ ਵਿੱਚ ਨਮੀ ਜ਼ਿਆਦਾ ਹੁੰਦੀ ਹੈ। ਤੀਸਰਾ, ਉੱਪਰੀ ਵਾਯੂਮੰਡਲ ਦੇ ਵਿੱਚ ਹਵਾ ਘੱਟ ਸੰਘਣੀ ਹੁੰਦੀ ਹੈ। ਕੂਟ ਦੇ ਆਧਾਰ ਤੇ ਸਹੀ ਉੱਤਰ ਚੁਣਨਾ ਹੈਗਾ। ਜਲਦੀ ਜਲਦੀ ਦੱਸ ਦਿਓ ਜੀ।
ਵਾਯੂਮੰਡਲ ਤਾਂ ਧਰਤੀ ਦੇ ਉੱਪਰਲੇ ਪਾਸੇ ਪਾਇਆ ਜਾਂਦਾ ਨਾ, ਨਿਚਲੇ ਪਾਸੇ ਤਾਂ ਪਾਇਆ ਹੀ ਨਹੀਂ ਜਾਂਦਾ। ਧਰਤੀ ਦਾ ਵਾਯੂਮੰਡਲ ਜਿਹੜਾ ਉਹ ਤਾਂ ਉੱਪਰਲੇ ਪਾਸੇ ਪਾਇਆ ਜਾਊਗਾ ਬਈ, ਨਿਚਲੇ ਪਾਸੇ ਥੋੜੀ ਨਾ ਪਾਇਆ ਜਾਊਗਾ। ਹਾਂ, ਜ਼ਰੂਰੀ ਥੋੜੀ ਨਾ ਕਿ ਸਿਰਫ ਵਾਲੇ ਜਿਹੜੇ ਹੁੰਦੇ ਨੇ ਗਲਤ ਹੀ ਹੁੰਦੇ ਨੇਗੇ। ਪਹਿਲੀ ਆਪਸ਼ਨ ਵੀ ਸਹੀ ਹੈ, ਦੂਸਰੀ ਵੀ ਸਹੀ ਹੈ, ਤੀਸਰੀ ਵੀ ਸਹੀ ਹੈ। ਹੂੰ ਠੀਕ ਹੈ ਜੀ। ਆਨਸਰ ਕੀ ਹੋਊਗਾ ਜੀ? ਫਸਟ, ਸੈਕਿੰਡ ਅਤੇ ਥਰਡ ਤਿੰਨੋਂ ਸਾਡੇ ਕੀ ਨੇ? ਸਹੀ ਨੇਗੇ। ਉੱਪਰੀ ਵਾਯੂਮੰਡਲ ਵਿੱਚ ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ ਤਾਂ ਸਾਨੂੰ ਵਾਸ਼ਪੀਕਰਨ ਦੇ ਕਾਰਨ ਜਲਵਾਸ਼ਪ ਦੀਆਂ ਬੂੰਦਾਂ ਜ਼ਿਆਦਾ ਮਿਲਦੀਆਂ ਨੇਗੀਆਂ, ਜਿਹਦੇ ਕਰਕੇ ਸਾਨੂੰ ਨਮੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਮਿਲਦੀ ਹੈ। ਇਹਨੂੰ ਨਮੀ ਨੂੰ ਅਸੀਂ ਕੀ ਕਹਿੰਦੇ ਹਾਂ? ਸੈਚ ਜਿਹੜੀ ਹਵਾ ਹੁੰਦੀ ਹੈ ਸੈਚੂਰੇਟਡ ਹੁੰਦੀ ਹੈ, ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈਗੀ। ਹਵਾ ਕੀ ਹੁੰਦੀ ਹੈ ਉੱਥੇ? ਘੱਟ ਸੰਘਣੀ ਹੁੰਦੀ ਹੈਗੀ। ਹਵਾ ਕੀ ਹੁੰਦੀ? ਘੱਟ ਸੰਘਣੀ ਹੁੰਦੀ, ਪਰ ਨਮੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਜੀ। ਠੀਕ ਹੈ, ਚਲੋ ਸੱਤ ਨੰਬਰ ਕੁਐਸਚਨ ਕੀ ਕਹਿ ਰਿਹਾ ਹੈਗਾ? ਇਹਨਾਂ ਦੇ ਵਿੱਚੋਂ ਦੱਸਣਾ ਵੀ ਕਿਹੜਾ ਸਹੀ ਨਹੀਂ ਹੈਗਾ। ਠੀਕ ਹੈ, ਕਿਹੜਾ ਸਹੀ ਨਹੀਂ ਹੈਗਾ ਉਹ ਦੱਸਣਾ ਹੈਗਾ। ਜਦੋਂ ਸੂਰਜ ਦੀ ਕਿਰਨਾਂ ਧਰਾਤਲ ਤੇ ਤਿਰਛੀਆਂ ਪੈਂਦੀਆਂ ਤਾਂ ਜ਼ਿਆਦਾ ਖੇਤਰ ਤੇ ਫੈਲਦੀ ਹੈ, ਇਸ ਲਈ ਸੂਰਜ ਦੇ ਤਾਪ ਦੀ ਮਾਤਰਾ ਦੇ ਵਿੱਚ ਵਾਧਾ ਹੁੰਦਾ ਹੈ। ਦੂਸਰਾ, ਸੂਰਜ ਦੀਆਂ ਕਿਰਨਾਂ ਵਾਯੂਮੰਡਲ ਵਿੱਚ ਜਿੰਨੀ ਜ਼ਿਆਦਾ ਦੂਰੀ ਤੈਅ ਕਰੇਗੀ, ਧਰਾਤਲ ਤੇ ਉਸ ਦੀ ਤੀਬਰਤਾ ਦੇ ਵਿੱਚ ਓਨੀ ਹੀ ਕਮੀ ਆਵੇਗੀ। ਕਿਹੜਾ ਇਹਨਾਂ ਦੇ ਵਿੱਚੋਂ ਸਹੀ ਨਹੀਂ ਹੈਗਾ ਉਹ ਦੱਸ ਦਿਓ ਜੀ ਜਲਦੀ ਜਲਦੀ। ਜਦੋਂ ਸੂਰਜ ਦੀਆਂ ਕਿਰਨਾਂ ਧਰਾਤਲ ਤੇ ਤਿਰਛੀਆਂ ਪੈਂਦੀਆਂ ਹਨ, ਧਰਾਤਲ ਤੇ ਤਿਰਛੀਆਂ ਪੈਂਦੀਆਂ ਨੇ, ਠੀਕ ਹੈ, ਤਾਂ ਜ਼ਿਆਦਾ ਖੇਤਰ ਤੇ ਫੈਲਦੀਆਂ, ਠੀਕ ਹੈ, ਜ਼ਿਆਦਾ ਖੇਤਰ ਤੇ ਫੈਲ ਗਈਆਂ, ਇਸ ਲਈ ਸੂਰਜ ਦੇ ਤਾਪ ਦੀ ਮਾਤਰਾ ਦੇ ਵਿੱਚ ਵਾਧਾ ਹੁੰਦਾ ਹੈ। ਹੈਂ, ਕਿਹੜਾ ਸਹੀ ਨਹੀਂ ਹੈਗਾ? ਕੁਐਸਚਨ ਦੇ ਵਿੱਚ ਉਲਟਾ ਪੁੱਛਿਆ ਗਿਆ, ਕਿਹੜਾ ਸਹੀ ਨਹੀਂ ਹੈਗਾ। ਆ ਕੀ ਕਹਿੰਦਾ ਜੀ? ਕਹਿੰਦਾ ਜਦੋਂ ਸੂਰਜ ਦੀਆਂ ਕਿਰਨਾਂ ਧਰਾਤਲ ਤੇ ਪੈਣਗੀਆਂ, ਧਰਾਤਲ ਦੇ ਉੱਪਰ ਪੈਣਗੀਆਂ, ਕਿਹੜੀਆਂ ਪੈਣਗੀਆਂ? ਤਿਰਛੀਆਂ ਪੈਣਗੀਆਂ। ਤਿਰਛੀ ਪੈਂਦੀ ਹੈ ਤਾਂ ਜ਼ਿਆਦਾ ਖੇਤਰ ਫੈਲਦੀ, ਹਾਂ ਆਹ ਠੀਕ ਹੈ, ਜ਼ਿਆਦਾ ਖੇਤਰ ਫੈਲਦੀ ਹੈਗੀ ਹੈ, ਪਰ ਇਸ ਤਰ੍ਹਾਂ ਸੂਰਜ ਦੇ ਤਾਪ ਦੀ ਮਾਤਰਾ ਦੇ ਵਿੱਚ ਵਾਧਾ ਨਹੀਂ ਹੁੰਦਾ। ਇੱਥੇ ਕੀ ਹੁੰਦਾ ਜੀ? ਘਾਟਾ ਹੁੰਦਾ ਹੈ।
ਇੱਥੇ ਕੀ ਹੁੰਦਾ ਹੈਗਾ? ਘਾਟਾ ਹੁੰਦਾ, ਜਿਹਦੇ ਕਰਕੇ ਆਹ ਆਪਸ਼ਨ ਗਲਤ ਹੋ ਗਈ। ਕੀ ਪੁੱਛੇਗਾ? ਸਹੀ ਨਹੀਂ ਹੈਗਾ। ਪਹਿਲੀ ਆਪਸ਼ਨ ਸਹੀ ਨਹੀਂ ਹੈਗੀ। ਦੂਸਰੀ ਕਹਿੰਦਾ ਸੂਰਜ ਦੇ ਕਿਰਨਾਂ ਵਾਯੂਮੰਡਲ ਵਿੱਚ ਜਿੰਨੀ ਜ਼ਿਆਦਾ ਦੂਰੀ ਤੈਅ ਕਰੇਗੀ, ਧਰਾਤਲ ਤੇ ਉਸਦੀ ਤੀਵਰਤਾ ਦੇ ਵਿੱਚ ਉਨੀ ਹੀ ਕਮੀ ਆਵੇਗੀ। ਸੂਰਜ ਦੀਆਂ ਕਿਰਨਾਂ ਵਾਯੂਮੰਡਲ ਦੇ ਵਿੱਚ ਜਿੰਨੀ ਜ਼ਿਆਦਾ ਦੂਰੀ ਤੈਅ ਕਰੇਗੀ, ਵਾਯੂਮੰਡਲ ਦੇ ਵਿੱਚ ਜਿੰਨੀ ਜ਼ਿਆਦਾ ਦੂਰੀ ਤੈਅ ਕਰੇਗੀ, ਧਰਾਤਲ ਦੀ ਉਸਦੀ ਤੀਵਰਤਾ ਦੇ ਵਿੱਚ ਉਨੀ ਹੀ ਕਮੀ ਆਵੇਗੀ। ਇਹ ਬਿਲਕੁਲ ਸਹੀ ਆਪਸ਼ਨ ਹੈਗੀ। ਇਹ ਸਾਡੀ ਗਲਤ ਹੈਗੀ। ਗਲਤ ਹੀ ਪੁੱਛੀ ਸੀ, ਇਹਨਾਂ ਦੇ ਵਿੱਚੋਂ ਕਿਹੜੀ ਸਹੀ ਨਹੀਂ ਹੈਗੀ? ਸਹੀ ਕਿਹੜੀ ਨਹੀਂ ਹੈਗੀ ਜੀ? ਸਿਰਫ ਇੱਕ ਸਹੀ ਨਹੀਂ ਹੈਗੀ। ਅਗਲਾ ਕੁਐਸਚਨ ਜੀ, ਅੱਠ ਨੰਬਰ, ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ, ਉਹ ਦੱਸਣਾ ਹੈਗਾ। ਕਹਿੰਦਾ ਪਾਰਥਿਵ ਵਿਕਰਨਾ ਲਘੂ ਤਰੰਗਾਂ ਦੇ ਰੂਪ ਦੇ ਵਿੱਚ ਹੁੰਦਾ ਹੈ। ਅੱਛਾ, ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਵੀ ਜਦੋਂ ਧਰਤੀ ਦੇ ਵਿੱਚੋਂ ਧਰਤੀ ਦੇ ਉੱਪਰ ਪ੍ਰਕਾਸ਼ ਆਉਂਦਾ, ਸੂਰਜ ਦੀ ਰੋਸ਼ਨੀ ਆਉਂਦੀ ਹੈ, ਤਾਂ ਇਹ ਕੀ ਆਉਂਦੀ ਹੈਗੀ? ਲਘੂ ਕਿਰਨਾਂ ਦੇ ਵਿੱਚ ਆਉਂਦੀ ਹੈ, ਤੇ ਜਦੋਂ ਵਾਪਸ ਜਾਂਦੀ ਹੈਗੀ ਤਾਂ ਇਹ ਦੀਰਘ ਤਰੰਗਾਂ ਦੇ ਵਿੱਚ ਜਾਂਦੀ ਹੈ, ਤਾਂ ਇਹ ਦੀਰਘ ਤਰੰਗਾਂ ਦੇ ਵਿੱਚ ਜਾਂਦੀ ਹੈ। ਠੀਕ ਹੈ, ਕਿਹੜਾ ਇਹਨਾਂ ਦੇ ਵਿੱਚੋਂ ਸਹੀ ਹੈ, ਉਹ ਦੱਸਣਾ ਹੈਗਾ। ਠੀਕ ਹੈ, ਪਾਰਥਿਵ ਵਿਕਰਨ ਲਘੂ ਤਰੰਗਾਂ ਦੇ ਰੂਪ ਦੇ ਵਿੱਚ ਹੁੰਦਾ ਹੈ। ਦੂਸਰਾ, ਧਰਾਤਲ ਸੂਰਜ ਦੀ ਤਾਪ ਦਾ ਚੰਗਾ ਸੋਖਕ ਹੋਣ ਦੇ ਨਾਲ ਚੰਗਾ ਉਤਸਰਜਕ ਵੀ ਹੈ। ਵਾਯੂਮੰਡਲ ਪਾਰਥਿਵ ਵਿਕਰਨਾਂ ਦੀ ਬਜਾਏ ਸੌਰ ਵਿਕਰਨਾਂ ਤੋਂ ਜ਼ਿਆਦਾ ਗਰਮ ਹੁੰਦਾ ਹੈ। ਚੌਥਾ, ਵਾਯੂਮੰਡਲ ਉੱਪਰ ਤੋਂ ਹੇਠਾਂ ਦੇ ਵੱਲ ਗਰਮ ਹੁੰਦਾ ਹੈ। ਸਹੀ ਆਨਸਰ ਦੱਸ ਦਿਓ ਜੀ, ਇਹਦੇ ਵਿੱਚੋਂ ਕਿਹੜਾ ਸਾਡਾ ਸਹੀ ਹੋਊਗਾ? ਹਮ ਵੈਰੀ ਗੁੱਡ, ਸਮਝ ਗਏ ਹੈ। ਧਰਾਤਲ ਸੂਰਜ ਦੀ ਤਾਪ ਦਾ ਚੰਗਾ ਸੋਖਕ ਵੀ ਹੈ ਅਤੇ ਉਤਸਰਜਕ ਵੀ ਹੈ। ਪਾਰਥਿਵ ਵਿਕਰਨ ਲਘੂ ਤਰੰਗਾਂ ਦੇ ਰੂਪ ਦੇ ਵਿੱਚ ਨਹੀਂ ਹੁੰਦੀ। ਪਾਰਥਿਵ ਵਿਕਰਨ ਵਾਪਸ ਜਾਣ ਵਾਲੀ ਤਰੰਗ ਹੈ, ਉਹਨੂੰ ਅਸੀਂ ਦੀਰਘ ਤਰੰਗ ਕਹਿੰਦੇ ਹੈਗੇ। ਵਾਯੂਮੰਡਲ ਗਰਮ ਕਿਹਦੇ ਨਾਲ ਹੁੰਦਾ ਹੈਗਾ? ਪਾਰਥਿਵ ਵਿਕਰਨ ਦੇ ਗਰਮ ਨਾਲ, ਪਾਰਥਿਵ ਵਿਕਰਨ ਦੇ ਦੁਆਰਾ ਗਰਮ ਹੁੰਦਾ ਹੈ, ਜਦਕਿ ਸੌਰ ਵਿਕਰਨ ਕੀ ਕਰਦੀ ਹੈ? ਇਹਨੂੰ ਕੈਪਚਰ ਕਰਦੀ ਹੈ। ਪਰ ਪਾਰਥਿਵ ਵਿਕਰਨ ਹੈ ਜਿਹੜੀ ਕਿ ਦੀਰਘ ਤਰੰਗਾਂ ਦੇ ਰੂਪ ਦੇ ਵਿੱਚ ਜਾਂਦੀ ਹੈਗੀ, ਇਹ ਕਾਰਬਨ ਡਾਈਆਕਸਾਈਡ ਦੁਆਰਾ ਇੱਕ ਆਪਣੇ ਅਬਜ਼ੌਰਬ ਕਰ ਲਈ ਜਾਂਦੀ ਹੈ, ਜਿਹਦੇ ਕਰਕੇ ਸਾਡਾ ਤਾਪਮਾਨ ਕੀ ਹੁੰਦਾ ਹੈਗਾ? ਵੱਧਦਾ ਹੈਗਾ। ਠੀਕ ਹੈ ਜੀ, ਉੱਪਰ ਤੋਂ ਹੇਠਾਂ ਦੇ ਵੱਲ ਗਰਮ ਹੁੰਦਾ ਜੀ? ਨਹੀਂ, ਹੇਠਾਂ ਤੋਂ ਉੱਪਰ ਦੇ ਵੱਲ ਗਰਮ ਹੁੰਦਾ ਹੈ। ਜਿਵੇਂ ਜਿਵੇਂ ਅਸੀਂ ਉੱਪਰ ਜਾਵਾਂਗੇ, ਤਾਪਮਾਨ ਦੇ ਵਿੱਚ ਕੀ ਹੋਊਗਾ? ਪਹਿਲਾਂ ਵਾਧਾ ਹੋਊਗਾ, ਪਹਿਲਾਂ ਘਾਟਾ ਹੋਊਗਾ, ਫਿਰ ਵਾਧਾ ਹੋਊਗਾ, ਫਿਰ ਘਾਟਾ ਹੋਊਗਾ, ਫਿਰ ਵਾਧਾ ਹੋਊਗਾ ਜੀ। ਠੀਕ ਹੈ, ਇਹ ਉੱਪਰ ਤੋਂ ਹੇਠਾਂ ਵੱਲ ਦੇ ਨਹੀਂ, ਹੇਠਾਂ ਤੋਂ ਉੱਪਰ ਦੇ ਵੱਲ ਗਰਮ ਹੁੰਦਾ ਹੈ ਸਾਡਾ ਵਾਯੂਮੰਡਲ। ਪਿਛਲੇ ਕੁਐਸਚਨ ਦੇ ਵਿੱਚ ਸਟੇਟਮੈਂਟ ਆਈ ਸੀਗੀ, ਉਹਦੇ ਅਕੋਰਡਿੰਗ ਸਾਡਾ ਇਹ ਕੀ ਹੋ ਜਾਊਗਾ? ਗਲਤ ਹੋ ਜਾਊਗਾ। ਠੀਕ ਹੈ ਜੀ, ਚਲੋ ਨੌ ਨੰਬਰ ਕੁਐਸਚਨ ਜੀ, ਤਾਪਮਾਨ ਦੀ ਵੰਡ ਨੂੰ ਕੰਟਰੋਲ ਕਰਨ ਵਾਲੇ ਕਾਰਕ ਕਿਹੜੇ-ਕਿਹੜੇ ਨੇ? ਤਾਪਮਾਨ ਦੀ ਵੰਡ ਨੂੰ ਕੰਟਰੋਲ ਕਰਨ ਵਾਲੇ ਕਾਰਕ। ਤਾਪਮਾਨ ਦੀ ਵੰਡ ਕਰਨੀ ਹੈ ਅਸੀਂ, ਠੀਕ ਹੈ, ਵੀ ਆ ਫਲਾਣਾ ਤਾਪਮਾਨ ਹੈ, ਇੱਥੇ ਸਾਨੂੰ ਇਹਦੇ ਵਿੱਚ ਫਲਕਚੁਏਸ਼ਨ ਦੇਖਣ ਨੂੰ ਮਿਲ ਸਕਦਾ ਹੈਗਾ। ਸਮੁੰਦਰ ਤਲ ਤੋਂ ਉਚਾਈ, ਸਥਲ ਦੀ ਢਾਲ ਦੀ ਤੀਵਰਤਾ, ਸੂਰਜ ਦੇ ਸੰਦਰਭ ਦੇ ਵਿੱਚ ਢਾਲ ਦੀ ਦਿਸ਼ਾ ਜਾਂ ਫਿਰ ਜਵਾਰ ਭਾਟਾ, ਇਹਨਾਂ ਦੇ ਵਿੱਚੋਂ ਸਾਡੀਆਂ ਸਹੀ ਆਪਸ਼ਨਾਂ ਕਿਹੜੀਆਂ ਕਿਹੜੀਆਂ ਨੇ ਜਿਹੜੀਆਂ ਕਿ ਤਾਪ ਦੀ ਵੰਡ ਨੂੰ ਕੀ ਕਰਦੀਆਂ ਨੇ, ਪ੍ਰਭਾਵਿਤ ਕਰਦੀਆਂ ਨੇ ਹੈਗੀਆਂ? ਦੱਸ ਦਿਓ ਜੀ ਜਲਦੀ ਜਲਦੀ, ਤਾਪ ਦੀ ਵੰਡ ਨੂੰ ਕਿਹੜੇ ਕਿਹੜੇ ਕਾਰਕ ਨੇ ਜਿਹੜੇ ਪ੍ਰਭਾਵਿਤ ਕਰਦੇ ਨੇ? ਵੈਰੀ ਗੁੱਡ, ਸ਼ਾਬਾਸ਼, ਵਾਹ, ਅਤੀ ਉੱਤਮ, that's nice, that's nice, very good. ਹਾਂ, ਜਦੋਂ ਮੈਂ ਐਕਸਟ੍ਰੀਮ ਤੁਹਾਡੀ ਤਾਰੀਫ ਕਰਦਾ ਨਾ, ਐਕਸਟ੍ਰੀਮ, ਅਤੀ ਉੱਤਮ, ਸਮਝ ਲਓ ਗਲਤ ਹੈ। ਹਾਂ, ਸੀ ਆਨਸਰ ਆਏਗਾ ਜੀ। ਕਿਉਂ ਸੀ ਆਨਸਰ ਆਏਗਾ? ਟਾਈਡ ਨਹੀਂ ਆਏਗਾ ਇਹਦੇ ਵਿੱਚ, ਠੀਕ ਹੈ। ਇੱਕ ਅਸੀਂ ਜੰਮੂ ਕਸ਼ਮੀਰ ਖੜੇ ਹਾਂ, ਇੱਕ ਅਸੀਂ ਕੇਰਲਾ ਦੇ ਵਿੱਚ ਖੜੇ ਹਾਂ। ਇਹ ਕੀ ਹੈ ਸਾਡਾ? ਸਮੁੰਦਰ ਤਲ ਤੋਂ ਉਚਾਈ ਵੀ ਮੰਨ ਲਓ, ਸਮੁੰਦਰ ਤਲ ਤੋਂ। ਅੱਛਾ, ਤੁਸੀਂ ਮੰਨ ਕੇ ਚੱਲੋ ਵੀ ਜਦੋਂ ਤੁਸੀਂ ਸਟੇਸ਼ਨਾਂ ਤੇ ਜਾਂਦੇ ਹੋ, ਰੇਲਵੇ ਸਟੇਸ਼ਨ ਤੇ ਜਾਂਦੇ ਹੋਗੇ, ਤਾਂ ਤੁਹਾਨੂੰ ਉੱਥੇ ਲਿਖਿਆ ਹੁੰਦਾ ਵੀ ਸਮੁੰਦਰ ਤਲ ਸੇ ਉਚਾਈ ਤਿੰਨ ਸੌ ਮੀਟਰ, ਸਮੁੰਦਰ ਤਲ ਸੇ ਉਚਾਈ ਤਿੰਨ ਸੌ ਬਾਰਾਂ ਮੀਟਰ, ਦੋ ਸੌ ਬਾਰਾਂ ਮੀਟਰ, ਦੋ ਸੌ ਮੀਟਰ, ਫਲਾਣਾ ਮੀਟਰ, ਠੀਕ ਹੈ। ਚਲੋ, ਐਲਟੀਟਿਊਡ, ਜਿੰਨਾ ਜ਼ਿਆਦਾ ਸਾਡਾ ਹਾਈ ਐਲਟੀਟਿਊਡ ਹੋਊਗਾ, ਤਾਪਮਾਨ ਦੀ ਵੰਡ ਵੀ ਉਨੀ ਜ਼ਿਆਦਾ ਪ੍ਰਭਾਵਿਤ ਕਰੂਗੀ ਸਾਨੂੰ, ਠੀਕ ਹੈ। ਦੂਸਰਾ, ਸਲੋਪ ਆਫ the shield, ਮੰਨ ਲਓ ਇੱਕ ਪਾਸਾ ਉਚਾਈ ਤੇ ਹੈ, ਇੱਕ ਪਾਸਾ ਨੀਚਾਈ ਤੇ ਹੈਗਾ, ਇੱਥੇ ਤਾਪਮਾਨ ਘੱਟ ਹੋਊਗਾ, ਇੱਥੇ ਤਾਪਮਾਨ ਜ਼ਿਆਦਾ ਹੋਊਗਾ, ਕਿਉਂਕਿ ਇੱਥੇ ਸੂਰਜ ਦੀਆਂ ਕਿਰਨਾਂ ਕੀ ਪੈਣਗੀਆਂ? ਸਿੱਧਾ ਪੈਣਗੀਆਂ, ਠੀਕ ਹੈ ਜੀ। ਹੁਣ ਦਿਸ਼ਾ ਆਜੂ ਸੂਰਜ ਦੀ ਸੰਦਰਭ ਦੇ ਵਿੱਚ ਦਿਸ਼ਾ, ਮੰਨ ਲਓ ਸੂਰਜ ਇਸ ਪਾਸੇ ਹੈ, ਮੰਨ ਲਓ ਸੂਰਜ ਇਸ ਪਾਸੇ ਹੈ, ਜੇਕਰ ਇਸ ਪਾਸੇ ਹੈ ਤਾਂ ਇਸ ਪਾਸੇ ਤਾਪਮਾਨ ਜ਼ਿਆਦਾ ਹੋਊਗਾ, ਜੇਕਰ ਇਸ ਪਾਸੇ ਹੈ ਤਾਂ ਇਸ ਪਾਸੇ ਤਾਪਮਾਨ ਜ਼ਿਆਦਾ ਹੋਊਗਾ, ਜੇਕਰ ਇਸ ਪਾਸੇ ਹੈ ਤਾਂ ਤਾਪਮਾਨ ਇੱਥੇ ਜ਼ਿਆਦਾ ਹੋਊਗਾ ਤਾਂ ਇੱਥੇ ਘੱਟ ਹੋਊਗਾ। ਤਾਂ ਇਹ ਦਿਸ਼ਾ ਦੇ ਸੰਦਰਭ ਦੇ ਵਿੱਚ ਵੀ ਸਾਡਾ ਕੀ ਹੈਗਾ? ਕਾਰਕ ਹੈਗਾ, ਜੋ ਕਿ ਅਪਲਾਈ ਹੁੰਦਾ ਹੈਗਾ, ਜਦ ਕਿ ਜਵਾਰ ਭਾਟਾ ਸਾਡਾ ਇਹਦੇ ਵਿੱਚ ਕੋਈ ਕਾਰਕ ਨਹੀਂ ਹੈਗਾ ਜਿਹੜਾ ਕਿ ਤਾਪਮਾਨ ਦੀ ਵੰਡ ਨੂੰ ਪ੍ਰਭਾਵਿਤ ਕਰਦਾ ਹੈ, ਠੀਕ ਹੈ ਜੀ। ਆਨਸਰ ਕੀ ਹੋ ਜੂਗਾ ਸਾਡਾ ਇਹਦੇ ਵਿੱਚ? ਇੱਕ, ਦੋ ਤੇ ਤਿੰਨ ਹੋ ਜੂਗਾ ਜੀ। ਚਲੋ, ਦਸ ਨੰਬਰ ਕੁਐਸਚਨ ਹੈ ਜੀ, ਕਹਿੰਦਾ ਹੇਠ ਲਿਖੇ ਕਥਨਾਂ ਦੇ ਵਿਚਾਰ ਕਰਨਾ ਹੈ, ਵਿਚਾਰ ਕਰਕੇ ਸਹੀ ਕਥਨ ਦੀ ਜਾਣਕਾਰੀ ਦੇਣੀ ਹੈ। ਕਹਿੰਦਾ ਸਮੁੰਦਰ ਦੇ ਪਾਣੀ ਦਾ ਖਾਰਾਪਣ ਵਾਸ਼ਪੀਕਰਨ ਤੇ ਵਰਖਾ ਦੇ ਅੰਤਰ ਤੇ ਨਿਰਭਰ ਕਰਦਾ ਹੈ। ਸਮੁੰਦਰ ਦੇ ਵਿੱਚ ਅਸੀਂ ਖਾਰਾਪਨ ਲੈ ਕੇ ਆਉਣਾ ਹੈਗਾ, ਸੈਲਿਨਿਟੀ ਲੈ ਕੇ ਆਉਣੀ ਹੈਗੀ, ਉਹ ਕਹਿੰਦਾ ਵਾਸ਼ਪੀਕਰਨ ਅਤੇ ਵਰਖਾ ਦੇ ਅੰਤਰ ਤੇ ਨਿਰਭਰ ਕਰਦਾ ਹੈ। ਦੂਸਰਾ, ਖੁੱਲੇ ਸਾਗਰਾਂ ਦੇ ਵਿੱਚ ਜਿਹੜੇ ਓਪਨ ਸਾਡੇ ਸੀ ਹੁੰਦੇ ਨੇਗੇ, ਉਹਨਾਂ ਦੇ ਵਿੱਚ ਖਾਰਾਪਣ ਕਹਿੰਦਾ ਅੰਤਰ ਮੁਕਾਬਲਤਨ ਕੀ ਹੁੰਦਾ ਹੈਗਾ? ਘੱਟ ਹੁੰਦਾ ਹੈਗਾ। ਜਿੰਨਾ ਸਾਡਾ ਕਹਿੰਦਾ ਜ਼ਿਆਦਾ ਸਮੁੰਦਰ ਖੁੱਲਾ ਹੋਊਗਾ ਜਾਂ ਸਾਗਰ ਖੁੱਲਾ ਹੋਊਗਾ, ਉਹਦੇ ਵਿੱਚ ਖਾਰਾਪਨ ਓਨਾ ਹੀ ਕੀ ਹੋਊਗਾ? ਘੱਟ ਹੋਊਗਾ। ਆਮ ਤੌਰ ਤੇ ਕਹਿੰਦਾ ਡੂੰਘਾਈ ਦੇ ਵਿੱਚ ਵਾਧੇ ਦੇ ਨਾਲ ਖਾਰੇਪਨ ਤੇ ਕੋਈ ਪ੍ਰਭਾਵ ਨਹੀਂ ਪੈਂਦਾ ਹੈਗਾ। ਕਿਹੜਾ ਕਥਨ ਇਹਨਾਂ ਦੇ ਵਿੱਚੋਂ ਸਹੀ ਹੈ? ਜਲਦੀ ਜਲਦੀ ਆਨਸਰ ਦੇ ਦਿਓ ਜੀ। ਸਾਈਡ, ਓਕੇ, ਲਓ ਜੀ, ਬਹੁਤ ਪਰੇਸ਼ਾਨ ਕੀਤਾ ਹਰਪ੍ਰੀਤ। ਮੈਂ ਨਾ ਅੱਗੇ ਤੋਂ ਕੁਐਸਚਨ ਤੁਹਾਨੂੰ ਸਾਹਮਣੇ ਰੱਖ ਦਿਆ ਕਰੂੰਗਾ, ਮੈਂ ਸਾਹਮਣੇ ਨਹੀਂ ਆਉਂਦਾ ਹੁਣ, ਠੀਕ ਹੈ? ਜਦੋਂ ਆਨਸਰ ਲਗਾਉਣਾ ਹੋਇਆ ਹੈ, ਬਸ ਉਦੋਂ ਹੀ ਤੁਹਾਡੇ ਕੋਲ ਸਾਹਮਣੇ ਆਇਆ ਕਰਾਂਗੇ। ਇੰਨਾ ਬਹੁਤ ਹੈ। ਅੱਛਾ, ਇੱਥੇ ਤਾਂ ਖੜ ਸਕਦਾ ਹੈ ਇਹ, ਹਾਂ ਠੀਕ ਹੈ, ਓਕੇ, ਇੱਥੇ ਠੀਕ ਹੈ। ਇੱਥੇ ਮੈਨੂੰ ਨਹੀਂ ਦਿਖਣਾ ਫਿਰ, ਇੱਥੇ ਠੀਕ ਹੈ ਮੇਰਾ, ਇੱਥੇ ਠੀਕ ਰਹੂਗਾ, ਮੈਨੂੰ ਵੀ ਦਿਖੂਗਾ ਤੇ ਤੁਹਾਨੂੰ ਵੀ ਦਿਖੂਗਾ। ਹਾਂ ਠੀਕ ਹੈ, ਇੱਥੇ ਠੀਕ ਰਹੂਗਾ, ਮੈਂ ਮਾਰਕ ਕਰ ਲੈਣਾ ਆਪਣੀ ਜਗ੍ਹਾ ਨਾਲ। ਚਲੋ, ਕੀ ਲਗਾ ਰਹੇ ਹੋ? ਕੀ ਲਗਾ ਰਹੇ ਹੋ? ਬੀ ਹੈ, ਬੀ ਲਗਾ ਰਹੇ ਹੋ, ਬੀ ਲਗਾ ਰਹੇ ਹੋ, ਬੀ ਲਗਾ ਰਹੇ ਹੋ, ਬੀ ਲਗਾ, ਤੁੱਕੇ ਨਾਲ ਲਗਾ ਰਹੇ ਹੋ ਕਿ ਸਮਝ ਕੇ ਲਗਾ ਰਹੇ ਹੋ? ਤੁੱਕੇ ਨਾਲ ਲਗਾ ਰਹੇ ਹੋ ਜਾਂ ਸਮਝ ਕੇ ਲਗਾ ਰਹੇ ਹੋ? ਚਲੋ ਆਨਸਰ ਬਾਅਦ ਚ ਲਗਾਵਾਂਗੇ, ਪਹਿਲਾਂ ਸਮਝ ਲਈਏ, ਠੀਕ ਹੈ? ਜਿਹੜੇ ਸਾਡੇ ਸਮੁੰਦਰ ਹੁੰਦੇ ਨੇ, ਸਮੁੰਦਰ ਦੇ ਵਿੱਚ ਗਰਮ ਹਵਾਵਾਂ ਵੀ ਚੱਲਦੀਆਂ ਨੇਗੀਆਂ, ਠੰਡੀਆਂ ਹਵਾਵਾਂ ਵੀ ਚੱਲਦੀਆਂ ਨੇਗੀਆਂ, ਠੀਕ ਹੈ? ਸਮਝ ਕੇ ਲਗਾਇਆ, ਠੀਕ ਹੈ ਜੀ। ਗਰਮ ਹਵਾਵਾਂ ਜਦੋਂ ਚੱਲਦੀਆਂ ਨੇਗੀਆਂ ਤਾਂ ਗਰਮ ਹਵਾ ਕੀ ਹੈ, ਕਿੱਥੋਂ ਚੱਲਦੀ ਹੈ ਜੀ? High pressure to low pressure ਚੱਲਦੀ ਹੈ। ਹੁਣ ਜਦੋਂ ਹਵਾ ਜਿਹੜੀ ਉਹ high pressure to low pressure ਚੱਲਦੀ ਹੈਗੀ, ਜਦੋਂ ਸਮੁੰਦਰ ਦੇ ਉੱਤੋਂ ਦੀ ਜਾਊਗੀ ਤਾਂ ਇਹ ਕੀ ਕਰੂਗੀ? ਪਾਣੀ ਨੂੰ ਲੈ ਕੇ ਜਾਊਗੀ, ਯਾਨੀ ਕਿ ਇਹ ਕੀ ਕਰੂਗੀ? ਵਾਸ਼ਪੀਕਰਨ ਕਰੂਗੀ। ਜਿੰਨਾ ਜ਼ਿਆਦਾ ਵਾਸ਼ਪੀਕਰਨ ਹੋਊਗਾ, ਉਨੀ ਹੀ ਜ਼ਿਆਦਾ ਸੈਲਿਨਿਟੀ ਹੋਊਗੀ, ਅਤੇ ਜਿੰਨੀ ਜ਼ਿਆਦਾ ਵਰਖਾ ਹੋਊਗੀ, ਉਨੀ ਹੀ ਘੱਟ ਸੈਲਿਨਿਟੀ ਹੋਊਗੀ, ਠੀਕ ਹੈ? ਇਹ ਦੋਵਾਂ ਦੇ ਵਿੱਚ ਅੰਤਰ ਸੰਬੰਧ ਪਾਇਆ ਜਾਂਦਾ ਹੈਗਾ, ਵਾਸ਼ਪੀਕਰਨ ਤੇ ਵਰਖਾ ਦੇ ਵਿੱਚ, ਠੀਕ ਹੈ? ਜੇਕਰ ਬਾਸ਼ਪੀਕਰਨ ਜ਼ਿਆਦਾ ਹੈ ਤਾਂ ਸੈਲਿਨਿਟੀ ਵੀ ਜ਼ਿਆਦਾ ਹੋਊਗੀ, ਜੇਕਰ ਵਰਖਾ ਦੀ ਮਾਤਰਾ ਜ਼ਿਆਦਾ ਹੈਗੀ ਤਾਂ ਸੈਲਿਨਿਟੀ ਦੀ ਮਾਤਰਾ ਵੀ ਕੀ ਹੋਊਗੀ? ਘੱਟ ਹੋਊਗੀ, ਕਿਉਂਕਿ ਉੱਥੇ ਪਾਣੀ ਦੀ ਪੂਰਤੀ ਕੀ ਹੋ ਰਹੀ ਹੈ? ਬਾਰ-ਬਾਰ ਪੂਰੀ ਹੋ ਰਹੀ ਹੈਗੀ। ਜਦਕਿ ਬਾਸ਼ਪੀਕਰਨ ਦੇ ਵਿੱਚ ਕੀ ਹੁੰਦਾ ਹੈਗਾ? ਪਾਣੀ ਸਿਰਫ ਉੱਪਰ ਜਾ ਰਿਹਾ ਹੈਗਾ, ਵਾਪਸ ਨਹੀਂ ਆ ਰਿਹਾ ਹੈਗਾ। ਇਹਦੇ ਕਰਕੇ ਸੈਲਿਨਿਟੀ ਵਧੂਗੀ, ਇਹਦੇ ਕਰਕੇ ਸੈਲਿਨਿਟੀ ਘਟੂਗੀ, ਠੀਕ ਹੈ? ਬਿਲਕੁਲ ਸਹੀ ਆਪਸ਼ਨ ਹੈਗੀ। ਦੂਸਰਾ, ਖੁੱਲੇ ਸਾਗਰਾਂ ਦੇ ਵਿੱਚ ਸੈਲਿਨਿਟੀ ਕੀ ਹੁੰਦੀ ਹੈ? ਬਹੁਤ ਘੱਟ ਹੁੰਦੀ ਹੈਗੀ, ਠੀਕ ਹੈ? ਜਿੰਨੇ ਸਾਡੇ ਭੀੜੇ ਸਾਗਰ ਹੋਣਗੇ, ਮਹਾਸਾਗਰ ਹੋਣਗੇ, ਉਹਨਾਂ ਦੇ ਵਿੱਚ ਸੈਲਿਨਿਟੀ ਦੀ ਮਾਤਰਾ ਕੀ ਹੋਊਗੀ? ਜ਼ਿਆਦਾ ਹੋਊਗੀ। ਤੀਸਰਾ ਕਹਿੰਦਾ, ਜਿਵੇਂ ਜਿਵੇਂ ਅਸੀਂ ਡੂੰਘਾਈ ਦੇ ਵਿੱਚ ਜਾਂਦੇ ਹਾਂ, ਜਿਵੇਂ ਜਿਵੇਂ ਅਸੀਂ ਸਮੁੰਦਰ ਦੇ ਵਿੱਚ ਜਾਂਦੇ ਹਾਂ, ਤਾਂ ਖਾਰੇਪਨ ਤੇ ਕੋਈ ਪ੍ਰਭਾਵ ਨਹੀਂ ਪੈਂਦਾ ਜੀ? ਨਹੀਂ, ਖਾਰੇਪਨ ਤੇ ਪ੍ਰਭਾਵ ਪੈਂਦਾ ਹੈਗਾ। ਪਹਿਲਾ ਖਾਰਾਪਨ ਤੁਹਾਨੂੰ ਪੈਂਤੀ ਮਿਲੂਗਾ, ਫਿਰ ਤੁਹਾਨੂੰ ਚੌਂਤੀ ਵੀ ਮਿਲੂਗਾ, ਫਿਰ ਤੁਹਾਨੂੰ ਤੇਤੀ ਵੀ ਮਿਲੂਗਾ, ਪਰ ਇੱਕ ਥਾਂ ਤੇ ਜਾ ਕੇ ਇਹ ਕਨਸਟੈਂਟ ਹੋ ਜਾਂਦਾ ਹੈਗਾ। ਇੱਕ ਥਾਂ ਤੇ ਇਹ ਕਨਸਟੈਂਟ ਹੋ ਜਾਂਦਾ। ਲਗਭਗ ਤਿੰਨ ਹਜ਼ਾਰ ਮੀਟਰ ਦੀ ਗਹਿਰਾਈ ਤੋਂ ਬਾਅਦ ਸਾਡਾ ਜਿਹੜਾ ਖਾਰਾਪਨ ਹੈਗਾ ਕਨਸਟੈਂਟ ਹੋ ਜਾਂਦਾ ਹੈਗਾ, ਠੀਕ ਹੈ? ਇੱਥੇ ਸਾਨੂੰ ਕੀ ਪਊਗਾ? ਖਾਰਾਪਨ ਪ੍ਰਭਾਵਿਤ ਹੋਊਗਾ, ਇੱਥੇ ਪ੍ਰਭਾਵ ਪਊਗਾ, ਨਾ ਕਿ, ਠੀਕ ਹੈ। ਆਨਸਰ ਕੀ ਹੋ ਜੂਗਾ ਇਹਦੇ ਵਿੱਚ? ਇੱਕ ਤੇ ਦੋ ਦੋਨੋਂ ਸਾਡੇ ਸਹੀ ਨੇ। ਚਲੋ, ਇਹ ਸਾਡੀ ਅੱਜ ਦੀ ਕਲਾਸ ਸੀਗੀ। ਅਗਲਾ ਟੌਪਿਕ ਸਾਡਾ ਸੇਮ ਰਹੇਗਾ ਜੀ, ਪੌਣਾ ਜਾਂ ਫਿਰ ਚੱਕਰਵਾਤ ਕਰ ਲਿਓ ਨਾਲ, ਠੀਕ ਹੈ, ਚੱਕਰਵਾਤ ਕਰ ਲਿਓ, ਚੱਕਰਵਾਤ, ਸਾਈਕਲੋਨ। ਇਹ ਸਾਡੀ ਐਪ ਹੈਗੀ। ਕਦੋਂ ਹੋਊਗਾ ਜੀ? ਕਰਵਾ ਦਿੰਨੇ ਜੀ ਅਗਲੇ ਮਹੀਨੇ, ਹੂੰ ਦਸੰਬਰ ਦੇ ਵਿੱਚ ਕਰਵਾ ਦਿੰਨੇ ਆ, ਆਜੂਗੀ ਡੇਟ ਆਜੂਗੀ। Thank you ਜੀ, thank you very much. ਇਹ ਐਪ ਹੈ ਸਾਡੀ, ਡਾਊਨਲੋਡ ਕਰ ਸਕਦੇ ਹੋ ਤੁਸੀਂ ਯਦੂ ਐਜੂਕੇਸ਼ਨ ਦੇ ਨਾਮ ਤੇ ਪਲੇ ਸਟੋਰ ਤੇ ਜਾ ਕੇ। ਅਲੱਗ-ਅਲੱਗ ਪ੍ਰਕਾਰ ਦੇ ਕੋਰਸ ਨੇਗੇ। ਕੋਈ ਵੀ ਸਮੱਸਿਆ ਆਉਂਦੀ ਹੈ ਤਾਂ ਤੁਸੀਂ ਸਾਡੇ ਕੋਲ ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ, thank you, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਚੱਕਰਵਾਤ ਜੀ, ਚੱਕਰਵਾਤ, ਚੱਕਰਵਾਤ ਪੰਦਰਵਾਂ ਕੁਐਸਚਨ। ਅੱਛਾ, ਪੰਦਰਾਂ ਕੁਐਸਚਨ ਕਰਾਇਆ ਕਰੋ, ਵੱਡੇ ਕੁਐਸਚਨ ਸੀਗੇ ਜੀ, ਸਮਝਣ ਵਾਲੇ ਕੁਐਸਚਨ ਸੀ, ਇਸ ਕਰਕੇ ਦਸ ਲੈ ਕੇ ਆਇਆ ਸੀ। ਜੇ ਪੰਦਰਾਂ ਕੁਐਸਚਨ ਕਰਾਂਗੇ ਤਾਂ ਪੰਤਾਲੀ ਮਿੰਟ ਲੱਗਣਗੇ ਆਪਾਂ ਨੂੰ, ਠੀਕ ਹੈ। ਹਾਂ, ਜਿੱਦੇ ਕੁਐਸਚਨ ਥੋੜੇ ਜਿਹੇ ਛੋਟੇ ਹੋਏ ਉਸ ਦਿਨ ਪੰਦਰਾਂ ਵੀ ਕਰਾਂਗੇ, ਠੀਕ ਹੈ, ਕਿਉਂਕਿ ਕੰਸੈਪਟ ਜਿੱਦੇ ਜ਼ਿਆਦਾ ਵੱਡਾ ਹੁੰਦਾ, ਸਮਝਾਉਣ ਵਾਲਾ ਜ਼ਿਆਦਾ ਹੁੰਦਾ ਹੈਗਾ, ਤਾਂ ਉਦੋਂ ਕੁਐਸਚਨ ਆਫ ਨੰਬਰ ਜਿਹੜੇ ਘਟਾਏ ਜਾਂਦੇ ਨੇਗੇ। ਓਕੇ, ਚਲੋ ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ, thank you, ਬਹੁਤ ਬਹੁਤ ਧੰਨਵਾਦ, ਸ਼ੁਕਰੀਆ, thank you, thank you much. ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ, ਨਹੀਂ ਨਹੀਂ ਕੋਈ ਗੱਲ ਨਹੀਂ, ਕਰਾਂਗੇ ਕਰਾਂਗੇ, ਵੱਧ ਵੀ ਕਰਾਂਗੇ, ਕੋਈ ਗੱਲ ਨਹੀਂ। ਪਹਿਲਾਂ ਪੰਦਰਾਂ ਹੀ ਕਰਦੇ ਸੀ ਆਪਾਂ, ਉਦੋਂ ਕੁਐਸਚਨ ਛੋਟੇ ਹੁੰਦੇ ਸੀਗੇ, ਹਨਾ। ਚਲੋ ਕੋਈ ਗੱਲ ਨਹੀਂ।